ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ। ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਲੋਕ ਚਰਚਾ ਟੀਵੀ ਦਾ ਪ੍ਰੋਗਰਾਮ ਸਿਹਤ ਸੰਭਾਲ ਲੈ ਕੇ ਹਾਜ਼ਰ ਹਾਂ। ਅੱਜ ਅਸੀਂ ਗੱਲ ਕਰਾਂਗੇ ਸ਼ੂਗਰ ਰੋਗ ਬਾਰੇ, ਡਾਇਬਟੀਜ਼ ਬਾਰੇ। ਇਸ ਸੰਬੰਧੀ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਹਨ ਸੀਨੀਅਰ ਮੈਡੀਕਲ ਅਫਸਰ ਅਤੇ ਐਮਡੀ ਮੈਡੀਸਨ ਡਾਕਟਰ ਰਮਨਦੀਪ ਸਿੰਘ ਜੀ ਪੱਡਾ, ਜੋ ਕਿ ਸਾਡੇ ਨਾਲ ਇਸ ਸੰਬੰਧੀ ਵਿਸਥਾਰਤ ਗੱਲਬਾਤ ਕਰਨਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਡਾਕਟਰ ਸਾਹਿਬ, ਵਰਤਮਾਨ ਸਮੇਂ ਦੇ ਵਿੱਚ ਲੱਖਾਂ ਲੋਕ ਸ਼ੂਗਰ ਰੋਗ ਤੋਂ, ਡਾਇਬਟੀਜ਼ ਤੋਂ ਪੀੜਤ ਹੋ ਰਹੇ ਹਨ। ਇਸ ਦਾ ਮੁੱਢਲਾ ਕਾਰਨ ਤੁਸੀਂ ਕੀ ਸਮਝਦੇ ਹੋ?
ਹਾਂਜੀ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਡਾਇਬਟੀਜ਼ ਮਲਾਈਟਸ ਜਾਂ ਸ਼ੂਗਰ ਰੋਗ ਦੀ ਸਮੱਸਿਆ ਤੋਂ ਇਸ ਟਾਈਮ ਬਹੁਤ ਜ਼ਿਆਦਾ ਲੋਕ ਪੀੜਤ ਹੋ ਰਹੇ ਹਨ। ਇਹ ਮੇਨ ਤੌਰ ਤੇ ਦੋ ਤਰ੍ਹਾਂ ਦੀ ਹੈ, ਟਾਈਪ 1 ਤੇ ਟਾਈਪ 2। ਜੋ ਟਾਈਪ 1 ਡਾਇਬਟੀਜ਼ ਹੁੰਦੀ ਹੈ, ਇਹ ਛੋਟੀ ਉਮਰ ਵਿੱਚ, 20 ਸਾਲ ਤੋਂ ਛੋਟੀ ਉਮਰ ਵਿੱਚ ਹੁੰਦੀ ਹੈ। ਇਸ ਵਿੱਚ ਇਨਸੂਲਿਨ ਬਿਲਕੁਲ ਨਹੀਂ ਬਣਦੀ ਸਰੀਰ ਵਿੱਚ। ਦੂਸਰੀ ਟਾਈਪ 2 ਹੈ, ਜੋ 40 ਕੁ ਸਾਲ ਦੀ ਉਮਰ ਦੇ ਲਾਗੇ ਚਾਗੇ ਹੁੰਦੀ ਹੈ। ਇਸ ਦੇ ਮੇਨ ਕਾਰਨ ਇਹ ਹਨ ਕਿ ਅਸੀਂ ਆਮ ਤੌਰ ਦੇ ਉੱਤੇ ਐਕਸਰਸਾਈਜ਼ ਨਹੀਂ ਕਰਦੇ, ਖਾਣ ਪੀਣ ਸਾਡਾ ਠੀਕ ਨਹੀਂ ਹੁੰਦਾ, ਕੁਝ ਇਹਦੇ 'ਚ ਹੈਰੈਡਿਟਰੀ ਫੈਕਟਰਸ ਵੀ ਹੁੰਦੇ ਹਨ। ਅਤੇ
ਵਿਰਾਸਤੀ ਜਿਹੜਾ ਉਹ ਵੀ ਜਿਹੜਾ ਵੰਸ਼ਜ ਕਾਰਨ ਵੀ ਹੈਗੇ ਆ।
ਹਾਂਜੀ, ਬਿਲਕੁਲ, ਕਿਉਂਕਿ ਇਹ ਸਾਡੇ ਜੈਨੇਟਿਕ ਕੋਡ ਦੇ ਵਿੱਚ ਇਹ ਕੁਝ ਜੀਨਸ ਹੈ ਜੋ ਇਹਦੇ ਲਈ ਕੋਡਡ ਹੁੰਦੀਆਂ ਹਨ। ਜੇ ਸਾਡੇ ਮਾਂ-ਬਾਪ ਜਾਂ ਸਾਡੇ ਪੁਰਖਿਆਂ ਦੇ ਵਿੱਚ ਕੋਈ ਸ਼ੂਗਰ ਰੋਗ ਤੋਂ ਪੀੜਤ ਹੈ, ਤਾਂ ਉਸ ਵਿਅਕਤੀ ਦੇ ਸ਼ੂਗਰ ਰੋਗ ਦੇ ਹੋਣ ਦੇ ਚਾਂਸਸ ਜ਼ਿਆਦਾ ਹਨ।
ਹਾਂਜੀ, ਉਹ ਡਾਕਟਰ ਸਾਹਿਬ, ਉਹਨਾਂ ਵਿੱਚ ਕਿੰਨੇ ਫੀਸਦੀ ਜਿਹੜਾ ਉਹਦੇ ਵਿੱਚ ਹੁੰਦੇ ਆ, ਚਾਂਸ ਹੁੰਦੇ ਆ ਕਿ?
ਇਹ ਜ਼ਰੂਰੀ ਨਹੀਂ ਹੈ ਕਿ ਜੇ ਤੁਹਾਡੇ ਮਾਂ-ਬਾਪ ਨੂੰ ਸ਼ੂਗਰ ਹੈ ਤੁਹਾਨੂੰ ਜ਼ਰੂਰੀ ਹੋਏਗੀ, ਜ਼ਰੂਰੀ ਨਹੀਂ ਹੈ ਇਹ ਗੱਲ।
ਹਾਂਜੀ ਹਾਂਜੀ
ਪਰ ਅਰਾਊਂਡ 20-30% ਚਾਂਸਸ ਹਨ ਕਿ ਜੇ ਤੁਹਾਡੇ ਮਾਂ-ਬਾਪ ਵਿੱਚੋਂ ਇੱਕ ਨੂੰ ਸ਼ੂਗਰ ਹੈ ਤਾਂ ਤੁਹਾਨੂੰ ਸ਼ੂਗਰ ਹੋਣ ਦੇ ਚਾਂਸ ਵੱਧ ਜਾਂਦੇ ਹਨ।
20 ਤੋਂ 30%
20 ਤੋਂ 30% ਚਾਂਸਸ ਹਨ। ਇਸ ਤੋਂ ਇਲਾਵਾ ਜੇ ਤੁਹਾਡੇ ਇਸ ਤੋਂ ਪੁਰਖਿਆਂ ਨੂੰ ਵੀ ਜੇ ਹੈ, ਤੁਹਾਡੇ ਮਾਂ-ਬਾਪ ਨੂੰ ਨਹੀਂ ਵੀ ਹੈ, ਜਾਂ ਤੁਹਾਡੇ ਕਿਸੇ ਅੰਕਲ ਨੂੰ ਹੈ, ਚਾਚਾ ਚਾਚੀ ਨੂੰ ਹੈ, ਜਾਂ ਤਾਂ ਵੀ ਤੁਹਾਨੂੰ ਸ਼ੂਗਰ ਹੋਣ ਦੇ ਚਾਂਸ ਤਾਂ ਹੁੰਦੇ ਹਨ। ਹੈਰੈਡਿਟਰੀ ਫੈਕਟਰ ਇਸ ਵਿੱਚ ਜ਼ਰੂਰ ਕੰਮ ਕਰਦਾ ਹੈ।
ਜੀ, ਸ਼ੁਰੂਆਤੀ ਲੱਛਣ ਕੀ ਨੇ ਡਾਕਟਰ ਸਾਹਿਬ ਇਹਦੇ ਸ਼ੂਗਰ ਰੋਗ ਦੇ?
ਹਾਂਜੀ, ਸ਼ੁਰੂ ਵਿੱਚ ਹੋ ਸਕਦਾ ਹੈ ਕਿ ਇਹਦਾ ਕੋਈ ਲੱਛਣ ਨਾ ਹੋਏ। ਤੁਸੀਂ ਆਪਣੀ ਬਲੱਡ ਦੀ ਜਾਂਚ ਕਰਨ ਦੇ ਲਈ ਜਾਓ ਜਾਂ ਯੂਰਿਨ ਦੀ ਜਾਂਚ ਕਰੋ ਤਾਂ ਉਹਦੇ ਵਿੱਚ ਸ਼ੂਗਰ ਲੈਵਲਸ ਵੱਧ ਆ ਸਕਦੇ ਹਨ। ਇਸ ਨੂੰ ਅਸੀਂ ਏਸਿੰਪਟੋਮੈਟਿਕ ਡਾਇਬਟੀਜ਼ ਵੀ ਕਹਿੰਦੇ ਹਾਂ ਕਿ ਇਸ ਦਾ ਕੋਈ ਲੱਛਣ ਨਹੀਂ ਹੈ। ਪਰ ਜੇ ਇਸ ਤੋਂ ਅੱਗੇ ਸ਼ੂਗਰ ਦੀ ਮਾਤਰਾ ਜ਼ਿਆਦਾ ਸਰੀਰ ਵਿੱਚ ਵੱਧ ਜਾਏ ਜਾਂ ਖੂਨ ਵਿੱਚ ਵੱਧ ਜਾਏ ਤਾਂ ਸਾਨੂੰ ਮੇਨ ਤੌਰ ਦੇ ਉੱਤੇ ਤਿੰਨ ਲੱਛਣ ਆਉਂਦੇ ਹਨ। ਪੋਲੀਡਿਪਸੀਆ, ਯਾਨੀ ਕਿ ਸਾਨੂੰ ਜ਼ਿਆਦਾ ਪਾਣੀ ਦੀ ਤ੍ਰੇਹ ਲੱਗਦੀ ਹੈ। ਪੋਲੀਫੇਜੀਆ, ਯਾਨੀ ਕਿ ਸਾਨੂੰ ਭੁੱਖ ਜ਼ਿਆਦਾ ਲੱਗਦੀ ਹੈ। ਤੇ ਬਾਰ-ਬਾਰ ਪਿਸ਼ਾਬ ਆਉਂਦਾ ਹੈ, ਪੋਲੀਯੂਰੀਆ। ਇਹ ਤਿੰਨ ਇਸ ਦੇ ਮੇਨ ਲੱਛਣ ਹਨ।
ਅੱਛਾ ਜੀ, ਇਹ ਜਦੋਂ ਇਹ ਲੱਛਣ ਨਜ਼ਰ ਆਉਣ ਤੇ ਵਿਅਕਤੀ ਨੂੰ ਜਿਹੜਾ ਉਹ ਡਾਕਟਰ ਕੋਲ ਜਿਹੜਾ ਜਾਣਾ ਚਾਹੀਦਾ?
ਹਾਂਜੀ, ਜ਼ਰੂਰ। ਜਦੋਂ ਵੀ ਇਹਨਾਂ ਵਿੱਚੋਂ ਕੋਈ ਲੱਛਣ ਆਏ ਤਾਂ ਸਾਨੂੰ ਆਪਣਾ ਮੈਡੀਕਲ ਸਪੈਸ਼ਲਿਸਟ ਨੂੰ ਮਿਲ ਕੇ ਚੈੱਕਅਪ ਕਰਾਉਣਾ ਚਾਹੀਦਾ ਹੈ ਤੇ ਬਲੱਡ ਸ਼ੂਗਰ ਲੈਵਲ ਦੀ ਜਾਂਚ ਜ਼ਰੂਰ ਕਰਾਉਣੀ ਚਾਹੀਦੀ ਹੈ।
ਇਸ ਸ਼ੂਗਰ ਰੋਗ ਤੋਂ, ਡਾਇਬਟੀਜ਼ ਤੋਂ ਬਚਿਆ ਕਿਵੇਂ ਜਾ ਸਕਦਾ ਹੈ?
ਹਾਂਜੀ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਕੁਛ ਇਸ ਦੇ ਹੈਰੈਡਿਟਰੀ ਫੈਕਟਰ ਹਨ ਜਿਸ ਤੋਂ ਤੇ ਬਚਿਆ ਨਹੀਂ ਜਾ ਸਕਦਾ। ਪਰ ਇਸ ਤੋਂ ਇਲਾਵਾ ਆਪਣੀ ਜੀਵਨ ਸ਼ੈਲੀ ਅਤੇ ਲਾਈਫ ਸਟਾਈਲ ਨੂੰ ਜੇ ਅਸੀਂ ਸਹੀ ਰੱਖੀਏ, ਜੇ ਅਸੀਂ ਛੋਟੀ ਉਮਰ ਤੋਂ ਹੀ ਜਾਂ 15-20 ਸਾਲ ਦੀ ਉਮਰ ਤੋਂ ਲਗਾਤਾਰ ਐਕਸਰਸਾਈਜ਼ ਕਰਦੇ ਰਹੀਏ ਅਤੇ ਇਸ ਤੋਂ ਇਲਾਵਾ ਆਪਣੇ ਖਾਣ ਪੀਣ ਦਾ ਧਿਆਨ ਰੱਖੀਏ ਤਾਂ ਕਿ ਸਾਡਾ ਮੋਟਾਪਾ ਨਾ ਆ ਜਾਏ, ਤਾਂ ਫਿਰ ਅਸੀਂ ਜ਼ਰੂਰ ਹੀ ਇਸ ਤੋਂ ਬਚਣ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ।
ਹਾਂਜੀ, ਨੌਜਵਾਨ ਪੀੜ੍ਹੀ ਵੀ ਪਹਿਲਾਂ ਦੱਸਦੇ ਸੀ ਕਿ ਆਮ ਹੀ ਇਹ ਗੱਲ ਪ੍ਰਚਲਿਤ ਸੀ ਕਿ 40 ਸਾਲ ਤੋਂ ਬਾਅਦ ਜਿਹੜਾ ਆ ਉਹ ਸ਼ੂਗਰ ਰੋਗ ਤੋਂ ਵਿਅਕਤੀ ਜਿਹੜਾ ਪੀੜਤ ਹੁੰਦਾ, ਤੇ ਹੁਣ ਪਰ ਬੱਚਿਆਂ ਦੇ ਵਿੱਚ ਵੀ ਇਹ ਰੋਗ ਵੇਖਿਆ ਜਾ ਰਿਹਾ, ਨੌਜਵਾਨ ਪੀੜ੍ਹੀ ਦੇ ਵਿੱਚ ਵੀ ਇਹ ਰੋਗ ਵੇਖਿਆ ਜਾ ਰਿਹਾ। ਇਸ ਸੰਬੰਧੀ ਤੁਸੀਂ ਕੀ ਕਹੋਗੇ?
ਹਾਂਜੀ ਜੀ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਜੋ ਟਾਈਪ 2 ਡਾਇਬਟੀਜ਼ ਹੈ, ਇਹ ਤਾਂ 40 ਜਾਂ 50 ਸਾਲ ਦੀ ਉਮਰ ਵਿੱਚ ਹੀ ਪ੍ਰਗਟ ਹੁੰਦੀ ਹੈ, ਕਿਉਂਕਿ ਇਸ ਵਿੱਚ ਹੈਰੈਡਿਟਰੀ ਫੈਕਟਰ ਵੀ ਕੰਮ ਕਰਦੇ ਹਨ। ਫਿਰ ਸਾਡਾ ਖਾਣ ਪੀਣ ਜੇ ਸਹੀ ਨਹੀਂ ਹੁੰਦਾ ਤੇ ਅਸੀਂ ਐਕਸਰਸਾਈਜ਼ ਨਹੀਂ ਕਰਦੇ, ਸਾਨੂੰ ਮੋਟਾਪਾ ਆ ਜਾਂਦਾ ਹੈ, ਤਾਂ ਬਲੱਡ ਸ਼ੂਗਰ ਲੈਵਲ ਵੱਧ ਜਾਂਦੇ ਹਨ ਤੇ 40 ਜਾਂ 50 ਦੀ ਉਮਰ ਤੇ ਪ੍ਰਗਟ ਹੁੰਦੀ ਹੈ। ਪਰ ਇਸ ਤੋਂ ਇਲਾਵਾ ਜੋ ਟਾਈਪ 1 ਹੈ, ਉਹ ਸਾਨੂੰ ਬਚਪਨ 'ਚ ਵੀ ਹੋ ਸਕਦੀ ਹੈ, ਬੱਚੇ ਨੂੰ ਵੀ ਹੋ ਸਕਦੀ ਹੈ, 2 ਸਾਲ ਦੇ ਬੱਚੇ ਨੂੰ ਵੀ ਹੋ ਸਕਦੀ ਹੈ। ਉਸ ਦੇ ਵਿੱਚ 100% ਹੈਰੈਡਿਟਰੀ ਫੈਕਟਰਸ ਕੰਮ ਕਰਦੇ ਹਨ, ਕਿਉਂਕਿ ਉਸ ਦੇ ਵਿੱਚ ਸਰੀਰ ਦੇ ਵਿੱਚ ਵੰਸ਼ਜ ਕਾਰਨ 100% ਹੁੰਦੇ ਹਨ, ਕਿਉਂਕਿ ਸਰੀਰ ਵਿੱਚ ਜੋ ਪੈਂਕਰੀਆਸ ਦੇ ਵਿੱਚ ਬੀਟਾ ਸੈਲਸ ਹੈ, ਉੱਥੋਂ ਇਨਸੂਲਿਨ ਬਿਲਕੁਲ ਨਹੀਂ ਬਣਦੀ।
ਵੰਸ਼ਜ ਕਾਰਨ ਜਿਹੜੇ ਅੱਛਾ ਜੀ, ਉਹ ਬਣਦੀ ਨਹੀਂ।
ਹਾਂਜੀ, ਤੇ ਇਸ ਕਰਕੇ ਉਹ ਕਿਉਂਕਿ ਪਹਿਲੋਂ ਵੀ ਇਸ ਤਰ੍ਹਾਂ ਹੁੰਦਾ ਹੋਏਗਾ, ਪਰ ਹੁਣ ਕਿਉਂਕਿ ਅਸੀਂ ਟੈਸਟਿੰਗ ਜ਼ਿਆਦਾ ਕਰਦੇ ਹਾਂ ਤਾਂ ਜੋ ਹੈ ਬੱਚਿਆਂ ਵਿੱਚ ਵੀ ਇਹ ਅਸੀਂ ਇਸ ਦਾ ਜਲਦੀ ਡਾਇਗਨੋਸ ਕਰ ਲੈਂਦੇ ਹਾਂ।
ਹਾਂਜੀ, ਖਾਣ ਪੀਣ ਦੀਆਂ ਕਿਹੜੀਆਂ ਆਦਤਾਂ ਬਾਰੇ ਦੱਸਿਓ ਸਾਨੂੰ, ਸਾਡੇ ਦਰਸ਼ਕਾਂ ਨਾਲ ਖਾਣ ਪੀਣ ਦੀਆਂ ਜਿਹੜੇ ਗਲਤ ਰੁਝਾਨ ਆ ਉਸ ਬਾਰੇ ਅਸੀਂ ਚਾਹਾਂਗੇ ਕਿ ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ।
ਜੀ ਦੇਖੋ, ਸਾਨੂੰ ਆਪਣੀ ਡਾਈਟ ਦੇ ਬਾਰੇ ਇਹਦੇ ਵਿੱਚ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਕਿ ਜਿਸ ਤਰ੍ਹਾਂ ਅਸੀਂ ਕੈਲਰੀ ਕੌਂਸ਼ੀਅਸ ਹੋ ਜਾਈਏ, ਜਿਹੜਾ ਜੰਕ ਫੂਡ ਹੈ, ਤਲੀਆਂ ਚੀਜ਼ਾਂ ਇਸ ਤਰ੍ਹਾਂ ਹੈ ਜਾਂ ਅੱਜ ਕੱਲ੍ਹ ਪੀਜ਼ਾ, ਬਰਗਰ ਵਗੈਰਾ ਜਾਂ
ਇਹਦਾ ਤਾਂ ਡਾਕਟਰ ਸਾਹਿਬ ਬਹੁਤ ਜ਼ਿਆਦਾ ਰੁਝਾਨ ਵੇਖਿਆ ਜਾ ਰਿਹਾ ਇਸ ਚੀਜ਼ ਨੂੰ।
ਜੀ।
ਇਹ ਵੀ ਇੱਕ ਵੱਡਾ ਕਾਰਨ ਹੈ।
ਹਾਂਜੀ, ਕਿਉਂਕਿ ਓਵਰ ਈਟਿੰਗ ਦੇ ਕਰਕੇ ਸਾਡੇ ਸਰੀਰ ਵਿੱਚ ਮੋਟਾਪਾ ਆ ਜਾਏਗਾ, ਉਸ ਤੋਂ ਅਸੀਂ ਕਸਰਤ ਨਹੀਂ ਕਰਦੇ ਤਾਂ ਜੋ ਮੋਟਾਪਾ ਹੈ ਉਸ ਦੇ ਕਰਕੇ ਇਹ ਇੱਕ ਫਰਟਾਈਲ ਗਰਾਊਂਡ ਬਣ ਜਾਂਦੀ ਹੈ ਕਿ ਜਿਸ ਵਿੱਚ ਫਿਰ ਸ਼ੂਗਰ ਦਾ ਰੋਗ ਪਨਪਦਾ ਹੈ। ਤੇ ਇਸ ਕਰਕੇ ਇਸ ਨੂੰ ਇਹੀ ਕਿਹਾ ਗਿਆ ਹੈ ਕਿ ਲਾਈਫ ਸਟਾਈਲ ਡਿਜ਼ੀਜ਼ ਹੈ। ਇਹਦੇ ਵਿੱਚ ਆਪਣੇ ਖਾਣ ਪੀਣ ਦੀਆਂ ਆਦਤਾਂ ਨੂੰ ਬਹੁਤ ਸਾਨੂੰ ਸੁਧਾਰਨਾ ਪਏਗਾ, ਨਾਲ ਸਾਨੂੰ ਆਪਣੇ ਟੈਨਸ਼ਨ ਫਰੀ, ਸਟ੍ਰੈਸ ਫਰੀ ਰਹਿਣਾ ਹੈ ਤੇ ਤੀਸਰੀ ਗੱਲ ਸਾਨੂੰ ਐਕਸਰਸਾਈਜ਼ ਦੇ ਬਾਰੇ, ਕਸਰਤ ਦੇ ਬਾਰੇ ਜ਼ਰੂਰ ਅਪਣਾਉਣਾ ਪਏਗਾ।
ਤਣਾਅ ਦਾ ਕਿੰਨਾ ਕੁ ਜਿਹੜਾ ਇਹਦੇ ਵਿੱਚ ਭੂਮਿਕਾ ਨਿਭਾਉਂਦਾ ਆ ਸ਼ੂਗਰ ਰੋਗ ਦੇ ਹੋਣ ਵਿੱਚ?
ਹਾਂਜੀ, ਤਣਾਅ ਇਸ ਵਿੱਚ ਇਨਡਾਇਰੈਕਟ ਤੌਰ ਤੇ ਭੂਮਿਕਾ ਨਿਭਾਏਗਾ, ਕਿਉਂਕਿ ਜਦੋਂ ਸਾਨੂੰ ਕਿਸੇ ਵਿਅਕਤੀ ਤਣਾਅਗ੍ਰਸਤ ਹੋ ਜਾਂਦਾ ਹੈ ਤਾਂ ਉਹ ਆਮ ਤੌਰ ਦੇ ਉੱਤੇ ਇਹ ਦੇਖਿਆ ਗਿਆ ਹੈ ਕਿ ਉਹ ਤਣਾਅ ਤੋਂ ਬਚਣ ਦੇ ਲਈ ਜ਼ਿਆਦਾ ਖਾਣਾ ਪੀਣਾ ਸ਼ੁਰੂ ਕਰ ਦਿੰਦਾ ਹੈ। ਉਹ ਉਸ ਦੇ ਲਈ ਇੱਕ ਐਸਕੇਪ ਰੂਟ ਬਣ ਜਾਂਦਾ ਹੈ ਕਿ ਜਦੋਂ ਉਸ ਨੂੰ ਤਣਾਅ ਮਹਿਸੂਸ ਕਰਦਾ ਹੈ ਤਾਂ ਉਹ ਖਾਣ ਪੀਣ ਵੱਲ ਭੱਜੇਗਾ ਤੇ ਓਵਰ ਈਟਿੰਗ ਕਰ ਲਏਗਾ ਤੇ ਉਸ ਓਵਰ ਈਟਿੰਗ ਦੇ ਕਰਕੇ ਫਿਰ ਸ਼ੂਗਰ ਰੋਗ ਹੋਣ ਦਾ ਖਤਰਾ ਵੱਧ ਜਾਏਗਾ।
ਅੱਛਾ ਜੀ।
ਹਾਂਜੀ ਜੀ, ਇਹ ਉਸ ਦਾ ਐਸਕੇਪ ਮੈਕੈਨਿਜ਼ਮ ਬਣ ਜਾਂਦਾ ਹੈ ਕਿ ਮੈਨੂੰ ਕੋਈ ਟੈਨਸ਼ਨ ਮਹਿਸੂਸ ਹੋ ਰਹੀ ਹੈ ਤੇ ਮੈਂ ਕੁਝ ਜਾ ਕੇ ਬਰਗਰ ਖਾ ਲਵਾਂ ਜਾਂ ਮੈਂ ਪੀਜ਼ਾ ਖਾ ਲਵਾਂ ਜਾਂ ਕੋਈ ਖਾਣ ਪੀਣ ਵਾਲੀ ਹੋਰ ਚੀਜ਼ ਖਾਣ ਤੋਂ ਬਾਅਦ ਉਹ ਰਾਹਤ ਮਹਿਸੂਸ ਕਰਦਾ ਹੈ, ਤੇ ਜਦੋਂ ਕਿ ਉਹਦੇ ਚ ਅੰਡਰਲਾਈਂਗ ਕਾਰਨ ਤਣਾਅ ਹੀ ਹੁੰਦਾ ਹੈ।
ਹਾਂਜੀ ਡਾਕਟਰ ਸਾਹਿਬ, ਇੱਕ ਵੇਖਿਆ ਗਿਆ ਕਿ ਪਹਿਲਿਆਂ ਸਮਿਆਂ ਦੇ ਵਿੱਚ ਜਿਹੜਾ ਖੇਡ ਮੈਦਾਨਾਂ ਦੇ ਵਿੱਚ ਬੜੇ ਨੌਜਵਾਨ ਪੀੜ੍ਹੀ ਜਿਹੜੀ ਬਹੁਤ ਖੇਡ ਗਰਾਊਂਡ ਦੇ ਵਿੱਚ ਜਾ ਕੇ ਆਪਣੀ ਵਰਜਿਸ਼ ਕਰਦੇ ਸੀਗੇ, ਖੇਡਦੇ ਸੀਗੇ ਕੋਈ ਨਾ ਕੋਈ ਖੇਡ, ਪਰ ਹੁਣ ਉਹ ਵੀ ਰੁਝਾਨ ਜਿਹੜਾ ਬੜਾ ਘਟ ਰਿਹਾ। ਇਸ ਬਾਰੇ ਵੀ ਇੱਕ ਜਿਹੜਾ ਇਹ ਵੀ ਵੱਡਾ ਕਾਰਨ ਆ ਕਿ ਜਿਸ ਤਰ੍ਹਾਂ ਮੋਬਾਈਲ ਦੇ ਆਦੀ ਹੋ ਗਏ ਨੇ ਨੌਜਵਾਨ ਪੀੜ੍ਹੀ, ਇਸ ਨੂੰ ਵੀ ਤੁਸੀਂ ਇੱਕ ਕਾਰਨ ਸਮਝਦੇ ਹੋ ਕਿ ਜਿਹੜਾ ਬੱਚੇ ਜਿਹੜੇ ਆ ਉਹ ਖੇਡਦੇ ਨਹੀਂ?
ਜੀ, ਇਹ ਦੇਖੋ, ਸਾਰਿਆਂ ਨਾਲੋਂ ਵੱਡਾ ਕਾਰਨ ਹੀ ਇਹ ਫਿਊਚਰ ਵਿੱਚ ਵੀ ਹੋਏਗਾ ਤੇ ਅੱਜ ਵੀ ਇਹੀ ਕਾਰਨ ਸਾਹਮਣੇ ਆ ਰਿਹਾ ਹੈ, ਕਿਉਂਕਿ ਜਿਹੜੀ ਸਾਡੀ ਹਿਊਮਨ ਬੋਡੀ ਹੈ, ਸਰੀਰ ਹੈ, ਇਹ ਐਕਸਰਸਾਈਜ਼ ਇਹਦੇ ਲਈ ਬਹੁਤ ਜ਼ਰੂਰੀ ਹੈ।
ਵਰਜਿਸ਼ ਬਹੁਤ
ਵਰਜਿਸ਼ ਇਹਦੇ ਲਈ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਪਹਿਲੀ ਪੀੜ੍ਹੀ ਵਿੱਚ ਸਾਡੇ ਖੇਤਾਂ ਵਿੱਚ ਵੀ ਜ਼ਿਆਦਾ ਕੰਮ ਕਰਦੇ ਸੀ, ਅੱਜ ਕੱਲ੍ਹ ਉਹ ਵੀ ਮੈਕਨਾਈਜੇਸ਼ਨ ਆ ਗਈ ਹੈ। ਤੇ ਇਸ ਤੋਂ ਇਲਾਵਾ ਜੇ ਅਸੀਂ ਆਪਣੀ ਸਿਹਤ ਵਧੀਆ ਰੱਖਣੀ ਹੈ ਤੇ ਅੱਗੇ 'ਚ ਸਾਨੂੰ ਸਪੋਰਟਸ ਗਰਾਊਂਡ ਇੱਕ ਜੰਗੀ ਪੱਧਰ ਤੇ ਬਣਾਉਣੇ ਪੈਣਗੇ ਤੇ ਨੌਜਵਾਨ ਪੀੜ੍ਹੀ ਨੂੰ ਸ਼ੁਰੂ ਤੋਂ ਹੀ ਕਿਸੇ ਨਾ ਕਿਸੇ ਸਪੋਰਟਸ ਵਿੱਚ ਤੇ ਐਕਟੀਵਿਟੀ ਵਿੱਚ ਲਗਾਉਣਾ ਹੀ ਪਏਗਾ, ਤਾਂ ਹੀ ਉਹਨਾਂ ਦੀ ਸਿਹਤ ਅੱਗੇ ਜਾ ਕੇ ਵਧੀਆ ਰਹੇਗੀ।
ਅੱਗੇ ਜਾ ਕੇ ਤਾਂ ਹੀ ਉਹ ਤੰਦਰੁਸਤ ਰਹਿ ਸਕਦੇ ਨੇ।
ਤਾਂ ਹੀ ਤੰਦਰੁਸਤ ਰਹਿ ਸਕਦੇ ਹਨ ਕਿ ਜੇ ਉਹਨਾਂ ਦੀ ਨੀਂਹ ਵਧੀਆ ਬੱਝੇਗੀ ਸਿਹਤ ਦੀ, ਜਦੋਂ ਕਿ ਉਹਨਾਂ ਨੂੰ ਸ਼ੁਰੂ ਤੋਂ ਹੀ ਆਦਤ ਹੀ ਪੈ ਜਾਏਗੀ ਕਿ ਸਰੀਰ ਦੇ ਲਈ ਸਾਡੇ ਲਈ ਐਕਸਰਸਾਈਜ਼ ਕਰਨੀ, ਦੌੜਨਾ ਜਾਂ ਤੁਰਨਾ, ਇਹ ਬਹੁਤ ਜ਼ਰੂਰੀ ਹੈ ਤੇ ਇਹਦੇ ਲਈ ਕਿਸੇ ਵੀ ਸਪੋਰਟਸ ਐਕਟੀਵਿਟੀ ਵਿੱਚ ਪਾਰਟੀਸਪੇਟ ਆਪਣੀ ਪਸੰਦ ਦੀ ਉਹ ਕਰ ਸਕਦੇ ਹਨ।
ਹਾਂਜੀ ਡਾਕਟਰ ਸਾਹਿਬ, ਕਈ ਜਿਹੜੇ ਸ਼ੂਗਰ ਰੋਗ ਤੋਂ ਪੀੜਤ ਲੋਕ ਨੇ, ਕਈ ਉਹ ਦਿਲ ਛੱਡ ਜਾਂਦੇ ਨੇ ਕਿ ਨਹੀਂ, ਹੁਣ ਅਸੀਂ ਇਹ ਤੋਂ ਛੁਟਕਾਰਾ ਨਹੀਂ ਪਾ ਸਕਦੇ ਜਾਂ ਇਹ ਸਦਾ ਲਈ ਸਾਡੇ ਲਈ ਇਹ ਰੋਗ ਜਿਹੜਾ ਸਾਨੂੰ ਲੱਗ ਗਿਆ ਆ ਤੇ ਸਾਨੂੰ ਇੱਕ ਘੁਣ ਵਾਂਗ ਖਾ ਰਿਹਾ। ਉਹਨਾਂ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਇਸ ਰੋਗ ਤੋਂ ਹਾਰ ਜਾਂਦੇ ਨੇ?
ਹਾਂਜੀ, ਨਹੀਂ, ਇਸ ਦੇ ਵਿੱਚ ਤੁਹਾਨੂੰ ਹੌਸਲਾ ਰੱਖਣਾ ਚਾਹੀਦਾ ਹੈ। ਜੇ ਸ਼ੂਗਰ ਰੋਗ ਕਿਸੇ ਨੂੰ ਹੋ ਵੀ ਜਾਂਦਾ ਹੈ ਤਾਂ ਉਸਨੇ ਆਪਣੀ ਹਾਰ ਬਿਲਕੁਲ ਨਹੀਂ ਮੰਨਣੀ, ਬਲਕਿ ਆਪਣੀ will power ਜਾਂ ਇੱਛਾ ਸ਼ਕਤੀ ਨੂੰ ਪੂਰਾ ਰੱਖਣਾ ਹੈ ਤੇ ਆਪਣੇ ਡਾਕਟਰ ਸਾਹਿਬ ਦੇ ਨਾਲ ਮਿਲ ਕੇ ਇਹਦੀ ਜਾਂਚ ਕਰਾਉਣੀ ਹੈ। ਤੇ ਇਸ ਤੋਂ ਇਲਾਵਾ ਉਹ ਜੋ ਵੀ ਜੇ ਸ਼ੂਗਰ ਦੀ ਮਾਤਰਾ ਜ਼ਿਆਦਾ ਹੋਏਗੀ ਤਾਂ ਕੁਝ ਦਵਾਈਆਂ ਦੀ ਵਰਤੋਂ ਵੀ ਅਸੀਂ ਕਰ ਸਕਦੇ ਹਾਂ ਜਾਂ ਇਨਸੂਲਿਨ ਦੇ ਇੰਜੈਕਸ਼ਨ ਵੀ ਲਗਾ ਸਕਦੇ ਹਾਂ। ਉਹਨਾਂ ਦਾ ਉਹਨੇ ਪਾਲਣ ਕਰਨਾ ਹੈ ਤੇ ਨਾਲ ਹੀ ਡਾਈਟ ਤੇ ਐਕਸਰਸਾਈਜ਼ ਦਾ ਜਦੋਂ ਉਹ ਪਾਲਣ ਕਰੇਗਾ ਤੇ ਸ਼ੂਗਰ ਜ਼ਰੂਰ ਹੀ ਕਾਬੂ ਵਿੱਚ ਆ ਜਾਂਦੀ ਹੈ। ਇਸ ਦੇ ਵਿੱਚ ਇੰਨੀ ਕੋਈ ਘਬਰਾਉਣ ਦੀ ਲੋੜ ਨਹੀਂ ਹੈ।
ਹਾਂਜੀ, ਜੇਕਰ ਪੀੜਤ ਮਰੀਜ਼ ਹੋ ਵੀ ਜਾਂਦਾ, ਵਿਅਕਤੀ ਹੋ ਜਾਂਦਾ, ਤੇ ਉਹ ਜੇਕਰ ਤੁਹਾਡਾ ਕਹਿਣ ਤੋਂ ਭਾਵ ਹੈ ਕਿ ਜੇਕਰ ਉਹ ਸਹੀ ਆਪਣਾ ਖਾਣ ਪੀਣ ਰੱਖਦਾ ਹੈ, ਸਮੇਂ ਸਿਰ ਦਵਾਈ ਲੈਂਦਾ ਹੈ, ਤਾਂ ਕੋਈ ਏਡੀ ਰਿਸਕ ਵਾਲੀ ਵੀ ਜਿਹੜਾ ਉਹਨੂੰ ਖਤਰਾ ਵੀ ਨਹੀਂ ਹੈਗਾ।
ਹਾਂਜੀ, ਉਹ ਬਿਲਕੁਲ ਆਪਣੀ ਸ਼ੂਗਰ ਕੰਟਰੋਲ ਕਰ ਸਕਦਾ ਹੈ। ਇਹ ਇਹੋ ਜਿਹਾ ਰੋਗ ਹੈ ਕਿ ਇਸ ਨੂੰ ਅਸੀਂ ਜੜੋਂ ਤਾਂ ਨਹੀਂ ਕੱਟ ਸਕਦੇ ਕਿ ਇਹਦਾ ਕਿਉਰ ਤਾਂ ਨਹੀਂ ਹੈ, ਪਰ ਇਸ ਨੂੰ ਕੰਟਰੋਲ ਜ਼ਰੂਰ ਕਰ ਸਕਦੇ ਹਾਂ।
ਪੱਕਾ ਇਲਾਜ ਕੋਈ ਨਹੀਂ ਹੈ।
ਹਾਂਜੀ, ਪੱਕਾ ਇਲਾਜ ਜਿਸ ਨੂੰ ਕਹਿ ਸਕਦੇ ਹਾਂ ਕਿ ਕੋਈ ਇਹ ਇਹੋ ਜਿਹੀ ਚੀਜ਼ ਨਹੀਂ ਹੈ ਕਿ ਇੱਕ ਅਸੀਂ ਕੋਈ ਮਿਰੈਕਲ ਦਵਾਈ ਨਹੀਂ ਹੈ ਕਿ ਜਿਹੜੀ ਇਹਦੇ ਨਾਲ ਠੀਕ ਹੋ ਜਾਏਗੀ।
ਕੋਈ ਚਮਤਕਾਰ ਨਹੀਂ ਹੈਗਾ।
ਚਮਤਕਾਰ ਇਸ ਦੇ ਵਿੱਚ ਕੋਈ ਨਹੀਂ ਹੈ, ਪਰ ਜੇ ਅਸੀਂ ਇਸ ਨੂੰ ਦਵਾਈਆਂ ਜਿਹੜੀਆਂ ਇਹਦੇ ਲਈ ਬਣੀਆਂ ਹਨ ਉਹ ਖਾਵਾਂਗੇ, ਆਪਣੇ ਖਾਣ ਪੀਣ ਦਾ ਖਿਆਲ ਰੱਖਾਂਗੇ, ਥੋੜੀ ਐਕਸਰਸਾਈਜ਼ ਕਰਾਂਗੇ, ਤਾਂ ਇਹ ਕੰਟਰੋਲ ਚ ਆ ਰਹੇਗੀ ਤੇ ਜਿਹੜੇ ਇਹਦੇ ਹਾਨੀਕਾਰਕ ਪ੍ਰਭਾਵ ਹੈ ਉਹਨਾਂ ਤੋਂ ਅਸੀਂ ਕਾਫੀ ਹੱਦ ਤੱਕ ਬਚ ਜਾਵਾਂਗੇ।
ਹਾਂਜੀ, ਡਾਕਟਰ ਸਾਹਿਬ ਦੇ ਜੇਕਰ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੱਲਿਆ ਜਾਵੇ।
ਹਾਂਜੀ, ਬਿਲਕੁਲ ਆਪਣੇ ਡਾਕਟਰ ਸਾਹਿਬ ਦੀ ਸਲਾਹ ਲੈ ਕੇ ਜੋ ਵੀ ਉਹ ਤੁਹਾਨੂੰ ਇਹਦੇ ਵਿੱਚ ਦਵਾਈਆਂ ਨੇ ਉਹਨਾਂ ਦਾ ਨਿਯਮਤ ਰੂਪ ਤੇ ਸੇਵਨ ਕਰਨਾ ਚਾਹੀਦਾ ਹੈ ਤੇ ਨਾਲ ਹੀ ਖਾਣ ਪੀਣ ਦਾ ਪਰਹੇਜ਼ ਵੀ ਰੱਖਣਾ, ਨਾਲ ਸੈਰ ਵਗੈਰਾ ਕਰਨੀ ਜਾਂ ਜੇ ਨਿਯਮਤ ਰੂਪ ਤੇ ਐਕਸਰਸਾਈਜ਼ ਕਰਾਂਗੇ ਤਾਂ ਇਹ ਬਿਲਕੁਲ ਕੰਟਰੋਲ 'ਚ ਆ ਜਾਏਗੀ ਤੇ ਜਿਹੜੇ ਇਹਦੀਆਂ ਕੰਪਲਿਕੇਸ਼ਨਸ ਹੈ ਜਾਂ ਹਾਨੀਕਾਰਕ ਪ੍ਰਭਾਵ ਹੈ ਉਸ ਤੋਂ ਵੀ ਬਚਾਅ ਅਸੀਂ ਕਰ ਸਕਦੇ ਹਾਂ।
ਹਾਂਜੀ, ਡਾਕਟਰ ਸਾਹਿਬ, ਇਹਦੇ ਇਲਾਜ ਬਾਰੇ ਜਾਣਕਾਰੀ ਦਿਓ। ਮੰਨ ਲਓ ਕੋਈ ਵਿਅਕਤੀ ਸ਼ੂਗਰ ਰੋਗ ਤੋਂ, ਡਾਇਬਟੀਜ਼ ਤੋਂ ਪੀੜਤ ਹੋ ਜਾਂਦਾ ਹੈ, ਤਾਂ ਉਹ ਉਸ ਨੂੰ ਵਾਸਤੇ ਇਲਾਜ ਦੀ ਕੀ ਵਿਧੀ ਹੈ?
ਜੀ ਦੇਖੋ, ਸਭ ਤੋਂ ਪਹਿਲਾਂ ਤਾਂ ਉਹ ਅਸੀਂ ਇਸ ਦੇ ਵਿੱਚ ਡਾਇਗਨੋਸ ਤੇ ਜ਼ੋਰ ਦਿੰਦੇ ਹਾਂ ਕਿ ਫਾਸਟਿੰਗ ਬਲੱਡ ਸ਼ੂਗਰ ਦਾ ਲੈਵਲ ਕਿੰਨਾ ਹੈ, ਜੋ ਨਾਰਮਲੀ ਅਸੀਂ 126 ਤੋਂ ਨੀਚੇ ਰੱਖਣਾ ਚਾਹੁੰਦੇ ਹਾਂ ਅਤੇ ਖਾਣਾ ਖਾਣ ਤੋਂ ਬਾਅਦ ਯਾਨੀ ਪੋਸਟ ਪ੍ਰੈਂਡੀਅਲ ਬਲੱਡ ਸ਼ੂਗਰ ਅਸੀਂ 180 ਮਿਲੀਗ੍ਰਾਮ ਡੈਸੀਲੀਟਰ ਤੋਂ ਘੱਟ ਰੱਖਣਾ ਚਾਹੁੰਦੇ ਹਾਂ। ਤਾਂ ਇਸ ਦੇ ਲਈ ਜੇਕਰ ਬਲੱਡ ਸ਼ੂਗਰ 150 ਮਿਲੀਗ੍ਰਾਮ ਤੱਕ ਫਾਸਟਿੰਗ ਹੈ ਤਾਂ ਅਸੀਂ ਖਾਣ ਪੀਣ ਦੇ ਨਾਲ ਹੀ ਉਹਨੂੰ 3-4 ਮਹੀਨੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਜੇ ਅਗਰ ਫਾਸਟਿੰਗ ਬਲੱਡ ਸ਼ੂਗਰ 150 ਤੋਂ ਜ਼ਿਆਦਾ ਹੈ ਤਾਂ ਸਾਨੂੰ ਸ਼ੁਰੂ ਵਿੱਚ ਹੀ ਦਵਾਈਆਂ ਦੀ ਵਰਤੋਂ ਕਰਨੀ ਪੈਂਦੀ ਹੈ। ਦਵਾਈਆਂ ਸਾਡੇ ਕੋਲ ਕਈ ਬਹੁਤ ਵਧੀਆ ਇਫੈਕਟਿਵ ਅਵੇਲੇਬਲ ਹਨ, ਜਿਸ ਦੀਆਂ ਕਿ ਜਿਸ ਤਰ੍ਹਾਂ ਕਿ ਮੈਟਫੋਰਮਿਨ ਹੈ, ਸਲਫੋਨਾਈਲ ਯੂਰੀਆਜ਼ ਹੈ, ਇਸ ਤੋਂ ਇਲਾਵਾ ਇੱਕ ਦੋ ਕੈਟਾਗਰੀ ਦੀਆਂ ਹੋਰ ਵੀ ਗਲਿਪਟਿਨਸ ਨਵੀਆਂ ਦਵਾਈਆਂ ਆ ਗਈਆਂ ਹਨ, ਜਿਹੜੀਆਂ ਕਿ ਤਿੰਨ ਚਾਰ ਤਰ੍ਹਾਂ ਦੀਆਂ ਦਵਾਈਆਂ ਨੇ ਜੋ ਅਸੀਂ ਬਹੁਤ ਹੀ ਵੈਲ ਕੰਟਰੋਲ ਇਹਨਾਂ ਨੂੰ ਕਰ ਸਕਦੇ ਹਾਂ। ਜੇ ਕਿਸੇ ਦਾ ਪੱਧਰ 300 ਮਿਲੀਗ੍ਰਾਮ ਪਰ ਡੈਸੀਲੀਟਰ ਤੋਂ ਵੀ ਫਾਸਟਿੰਗ ਬਲੱਡ ਸ਼ੂਗਰ ਜ਼ਿਆਦਾ ਹੈ ਤਾਂ ਉੱਥੇ ਸਾਨੂੰ ਇਨਸੂਲਿਨ ਦੇ ਇੰਜੈਕਸ਼ਨ ਦੀ ਵੀ ਲੋੜ ਪੈਂਦੀ ਹੈ, ਜੋ ਕਿ ਅਸੀਂ ਮਰੀਜ਼ ਨੂੰ ਸਿਖਾ ਦਿੰਦੇ ਹਾਂ ਕਿ ਇੱਕ ਇੰਜੈਕਸ਼ਨ ਜਾਂ ਦੋ ਇੰਜੈਕਸ਼ਨ ਲਗਾ ਕੇ ਨਾਲ ਕੁਝ ਦਵਾਈਆਂ ਲੈ ਕੇ ਅਤੇ ਇਸ ਤੋਂ ਇਲਾਵਾ ਖਾਣੇ ਪੀਣੇ ਦੇ ਪਰਹੇਜ਼ ਦੱਸਣੇ ਪੈਂਦੇ ਹਨ, ਜਿਸ ਦੇ ਵਿੱਚ ਕਿ ਅਸੀਂ ਡਾਈਟੀਸ਼ੀਅਨ ਦੀ ਮਦਦ ਵੀ ਲੈ ਸਕਦੇ ਹਾਂ। ਜਿਸ ਤਰ੍ਹਾਂ ਅਸੀਂ 1600 ਕੈਲਰੀਜ਼ ਜਾਂ 1800 ਕੈਲਰੀਜ਼ ਦੀ ਡਾਈਟ ਪ੍ਰਸਕ੍ਰਾਈਬ ਕਰਦੇ ਹਾਂ ਅਤੇ ਜੋ ਡਾਈਟੀਸ਼ੀਅਨ ਹੈ ਉਹ ਵਿਅਕਤੀ ਨੂੰ ਗਾਈਡ ਕਰਦਾ ਹੈ ਕਿ ਥੋੜ੍ਹਾ ਥੋੜ੍ਹਾ ਭੋਜਨ ਕਰਨਾ ਹੈ, ਦਿਨ ਵਿੱਚ ਤਿੰਨ ਵਾਰੀ ਦੀ ਬਜਾਏ ਪੰਜ ਵਾਰੀ ਭੋਜਨ ਕਰਨਾ ਹੈ। ਇਸ ਤੋਂ ਇਲਾਵਾ ਸਾਨੂੰ ਕਾਰਬੋਹਾਈਡਰੇਟ ਨੂੰ ਕੰਟਰੋਲ ਕਰਨਾ ਪੈਂਦਾ ਹੈ, ਜਿਸ ਦੇ ਵਿੱਚ ਕਿ ਅਸੀਂ ਹਰੀਆਂ ਸਬਜ਼ੀਆਂ ਤੇ ਜ਼ਿਆਦਾ ਜ਼ੋਰ ਦਿੰਦੇ ਹਨ, ਪਰ ਜਿਹੜੇ ਕਾਰਬੋ ਵਾਲੇ ਫੂਡ ਨੇ, ਜਿਸ ਤਰ੍ਹਾਂ ਕਿ ਕਣਕ ਹੋ ਗਈ ਜਾਂ ਚੌਲ ਹੋ ਗਈ, ਇਸ ਦੀ ਮਾਤਰਾ ਨੂੰ ਵੀ ਨਿਯੰਤਰਿਤ ਕਰਨਾ ਪੈਂਦਾ ਹੈ।
ਅੱਛਾ, ਇਹਨੂੰ ਘਟਾਉਣਾ ਚਾਹੀਦਾ ਹੈ।
ਤੇ ਇਸ ਤੋਂ ਹਾਂਜੀ, ਨਿਯੰਤਰਿਤ ਮਾਤਰਾ ਵਿੱਚ ਅਸੀਂ ਚੌਲ ਵੀ ਖਾ ਸਕਦੇ ਹਾਂ, ਕਣਕ ਵੀ ਖਾ ਸਕਦੇ ਹਾਂ, ਪਰ ਉਸ ਦੀ ਮਾਤਰਾ ਨੂੰ ਨਿਯੰਤਰਿਤ ਡਾਈਟੀਸ਼ੀਅਨ ਦੁਆਰਾ ਕੀਤਾ ਜਾਏਗਾ। ਤੇ ਇਸ ਤੋਂ ਇਲਾਵਾ ਮਿੱਠੀਆਂ ਚੀਜ਼ਾਂ ਦਾ ਤੇ ਉਹ ਸਾਨੂੰ ਪਤਾ ਹੀ ਹੈ ਕਿ ਉਹਦੇ ਵਿੱਚ ਕਿਉਂਕਿ ਬਹੁਤ ਜ਼ਿਆਦਾ ਕਾਰਬੋਹਾਈਡਰੇਟਸ ਹੁੰਦੇ ਹਨ, ਉਹ ਵੀ ਸਾਨੂੰ ਕੰਟਰੋਲ ਵਿੱਚ, ਉਹ ਤੇ ਕਾਫੀ ਅਵੋਇਡ ਕਰਨੀਆਂ ਪੈਂਦੀਆਂ। ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਇੱਕ ਤੇ ਸਾਨੂੰ ਆਪਣੀ ਸਿਹਤ ਬਾਰੇ ਜਾਗਰੂਕ ਹੋਣਾ ਪਏਗਾ, ਕਿਉਂਕਿ ਸਿਹਤ ਤੋਂ ਵੱਡਮੁੱਲਾ ਕੁਝ ਨਹੀਂ ਹੈ। ਇਸ ਲਈ ਸਾਨੂੰ ਸ਼ੁਰੂ ਤੋਂ ਹੀ ਆਪਣੇ ਸਕੂਲ ਟਾਈਮ ਤੋਂ ਹੀ ਚੰਗੀਆਂ ਆਦਤਾਂ ਅਪਣਾਉਣੀਆਂ ਚਾਹੀਦੀਆਂ ਹਨ, ਜਿਸ ਤਰ੍ਹਾਂ ਕਿ ਵਰਜਿਸ਼ ਤੇ ਮੈਂ ਦੁਬਾਰਾ ਦੁਬਾਰਾ ਜ਼ੋਰ ਦਿੰਦਾ ਹਾਂ, ਚਾਹੇ ਉਹ ਕੋਈ ਵੀ ਐਕਟੀਵਿਟੀ ਹੋਏ, ਦੌੜਨਾ ਹੋਏ, ਤੁਰਨਾ ਹੋਏ, ਸਵਿਮਿੰਗ ਹੋਏ ਜਾਂ ਹੋਰ ਕੋਈ ਸਪੋਰਟਸ ਦੀ ਐਕਟੀਵਿਟੀ ਹੋਏ, ਫੁੱਟਬਾਲ ਜਾਂ ਹਾਕੀ ਜਾਂ ਬੈਡਮਿੰਟਨ, ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਜਦੋਂ ਉਹ ਕਰਾਂਗੇ ਤਾਂ ਬੋਡੀ ਸਾਨੂੰ ਸ਼ੁਰੂ ਤੋਂ ਆਦਤਾਂ ਪੈ ਜਾਣਗੀਆਂ ਐਕਸਰਸਾਈਜ਼ ਕਰਨ ਦੀਆਂ। ਤੇ ਇਸ ਤੋਂ ਇਲਾਵਾ ਅਸੀਂ ਡਾਈਟ ਨੂੰ ਵੀ
ਹਰ ਵੇਲੇ ਮੋਬਾਈਲ ਨਾਲ ਨਹੀਂ ਚਿੰਬੜੇ ਰਹਿਣਾ ਚਾਹੀਦਾ, ਤੁਸੀਂ ਇਹ ਕਹਿਣਾ ਚਾਹੁੰਦੇ
ਜੀ, ਮੋਬਾਈਲ ਟਾਈਮ ਨੂੰ ਸਾਨੂੰ ਥੋੜਾ ਘੱਟ ਕਰਨਾ ਚਾਹੀਦਾ ਹੈ। ਉਹਦੇ ਵਿੱਚ ਹੀ ਅਸੀਂ ਖੇਡੀ ਜਾ ਰਹੇ ਹਾਂ, ਜੋ ਗੇਮਸ ਵਗੈਰਾ ਹੈ, ਤੇ ਅਸਲੀ ਜਿਹੜੀਆਂ ਗੇਮਸ ਆ, ਦੌੜ, ਜਿਹਦੇ ਵਿੱਚ ਸਾਡੀ ਦੌੜ ਭੱਜ ਹੁੰਦੀ ਹੈ ਬੱਚਿਆਂ ਦੀ, ਉਹ ਬੱਚੇ ਖੇਡ ਹੀ ਨਹੀਂ ਰਹੇ ਅੱਜ ਕੱਲ੍ਹ। ਤਾਂ ਫਿਰ ਅੱਗੇ ਜਾ ਕੇ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਹੋਰ ਘੱਟ ਜਾਏਗੀ, ਜੇ ਸ਼ੁਰੂ ਵਿੱਚ ਹੀ ਫਿਜ਼ੀਕਲ ਐਕਟੀਵਿਟੀ ਉਹ ਘੱਟ ਕਰ ਰਹੇ ਹਨ, ਉਹਨਾਂ ਨੂੰ ਆਦਤ ਨਹੀਂ ਰਹੇਗੀ।
ਹਾਂਜੀ। ਸ਼ੂਗਰ ਰੋਗ ਤੋਂ ਜਿਹੜੇ ਪੀੜਤ ਲੋਕ ਨੇ, ਉਹਨਾਂ ਨੂੰ ਡਾਕਟਰ ਸਾਹਿਬ ਤੁਸੀਂ ਇੱਕ ਕੀ ਸੰਦੇਸ਼ ਦੇਣਾ ਚਾਹੋਗੇ?
ਜੀ। ਸ਼ੂਗਰ ਰੋਗ ਤੋਂ ਪੀੜਤ ਵਿਅਕਤੀਆਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਆਪਣਾ ਮਨੋਬਲ ਬਣਾ ਕੇ ਰੱਖਣਾ ਹੈ, ਇਸ ਤੋਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਤੁਸੀਂ ਚੰਗੇ ਡਾਕਟਰ ਸਾਹਿਬ ਨਾਲ ਆਪਣੇ ਕੰਸਲਟ ਕਰਕੇ, ਉਸਦੇ ਟੈਸਟ ਵਗੈਰਾ ਕਰਾ ਕੇ, ਜੋ ਵੀ ਉਹ ਤੁਹਾਨੂੰ ਐਡਵਾਈਸ ਦਿੰਦੇ ਹਨ, ਉਹ ਫਾਲੋ ਕਰਨੀ ਚਾਹੀਦੀ ਹੈ, ਚਾਹੇ ਉਹ ਦਵਾਈਆਂ ਹਨ, ਚਾਹੇ ਉਹ ਇਨਸੂਲਿਨ ਦਾ ਇੰਜੈਕਸ਼ਨ ਹੈ ਅਤੇ ਡਾਈਟ ਬਾਰੇ ਜੋ ਪਰਹੇਜ਼ ਦੱਸਦੇ ਹਨ, ਜੋ ਐਕਸਰਸਾਈਜ਼ ਬਾਰੇ ਦੱਸਦੇ ਹਨ ਅਤੇ ਤਣਾਅ ਨੂੰ ਘੱਟ ਕਰਕੇ ਸਪੈਸ਼ਲੀ, ਅਸੀਂ ਜਦੋਂ ਇਹ ਸਾਰੀਆਂ ਗੱਲਾਂ ਕਰ ਲਵਾਂਗੇ ਤਾਂ ਅਸੀਂ ਇਸ ਨੂੰ ਨਿਸ਼ਚਿਤ ਤੌਰ ਤੇ ਹੀ ਕੰਟਰੋਲ ਕਰ ਲਵਾਂਗੇ।
ਹਾਂਜੀ, ਠੀਕ ਹੈ। ਡਾਕਟਰ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਸ਼ੂਗਰ ਰੋਗ ਬਾਰੇ, ਡਾਇਬਟੀਜ਼ ਬਾਰੇ ਸਾਡੇ ਨਾਲ ਵਡਮੁੱਲੀ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ।
ਧੰਨਵਾਦ ਜੀ।
ਸੋ ਇਹ ਸਨ ਸੀਨੀਅਰ ਮੈਡੀਕਲ ਅਫਸਰ MD medicine doctor Ramandeep Singh ji Padda, ਜਿਨ੍ਹਾਂ ਨੇ ਕਿ ਸ਼ੂਗਰ ਰੋਗ ਬਾਰੇ ਸਾਨੂੰ ਜਿਹੜੀ ਆ ਉਹ ਕੀਮਤੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਇਸ ਜਾਣਕਾਰੀ ਤੋਂ ਭਰਪੂਰ ਲਾਭ ਮਿਲੇਗਾ। ਵੇਖਦੇ ਰਹੋ ਲੋਕ ਚਰਚਾ ਟੀਵੀ।